ਰਾਜੇਵਾਲ ਵਿੱਚ ਸ਼ਿਬੂ ਮੱਲ ਦੇ ਇੱਕ ਰੂਹ ਅਨੋਖੀ ਆਈ, ਚੰਨ ਵਰਗਾ ਉਹ ਪੁੱਤ ਜੰਮਿਆ, ਮਹਿਤਾਬ ਕੌਰ ਸੀ ਮਾਈ। ਚੰਨ ਵਰਗਾ ਪੁੱਤ ਸੀ ਜੰਮਿਆ, ਮਹਿਤਾਬ ਕੌਰ ਸੀ ਮਾਈ। ਨਾਮ ਮਾਪਿਆਂ ਰਾਮ ਹੋ ਰੱਖਿਆ, ਨਾਮ ਮਾਪਿਆਂ ਰਾਮ ਹੋ ਰੱਖਿਆ, ਪੁੱਤਰ ਬੜਾ ਪਿਆਰਾ ਸੀ। ਭਗਤ ਪੂਰਨ ਸਿੰਘ ਬਣਿਆ ਦੁਖੀਆਂ ਦਾ ਸਹਾਰਾ ਸੀ। ਭਗਤ ਪੂਰਨ ਸਿੰਘ ਬਣਿਆ ਦੁਖੀਆਂ ਦਾ ਸਹਾਰਾ ਸੀ। ਛੋਟੀ ਉਮਰੇ ਪਿਤਾ ਰਾਮ ਦਾ ਉੱਠਿਆ ਸਿਰ ਤੋਂ ਸਾਇਆ, ਮਹਿਤਾਬ ਕੌਰ ਨੇ ਪਾਲ ਕੇ ਅੰਮ੍ਰਿਤ ਫਿਰ ਆਪ ਛਕਾਇਆ ਸੀ। ਅੰਮ੍ਰਿਤ ਪਾ ਕੇ ਸਿੰਘ ਹੋ ਸਜਿਆ, ਅੰਮ੍ਰਿਤ ਪਾ ਕੇ ਸਿੰਘ ਹੋ ਸਜਿਆ, ਭਗਤ ਪਿਆਰਾ ਜੀ। ਭਗਤ ਪੂਰਨ ਸਿੰਘ ਬਣਿਆ ਦੁਖੀਆਂ ਦਾ ਸਹਾਰਾ ਜੀ। ਭਗਤ ਪੂਰਨ ਸਿੰਘ ਬਣਿਆ ਦੁਖੀਆਂ ਦਾ ਸਹਾਰਾ ਜੀ। ਡੇਰਾ ਸਾਹਿਬ ਲਾਹੌਰੋਂ ਆ ਕੇ ਸੇਵਾ ਬਹੁਤ ਕਮਾਈ ਸੀ। ਬਾਣੀ ਪੜ੍ਹ ਕੇ ਮਨ ਸੋਧਿਆ, ਲਿਵ ਰੱਬ ਨਾਲ ਲਾਈ ਸੀ। ਬਾਣੀ ਪੜ੍ਹ ਕੇ ਮਨ ਸੋਧਿਆ, ਲਿਵ ਰੱਬ ਨਾਲ ਲਾਈ ਸੀ। ਜਪਜੀ ਸਾਹਿਬ ਸੁਖਮਨੀ ਪੜ੍ਹ ਕੇ ਲਿਆ ਆਨੰਦ ਹੁਲਾਰਾ ਸੀ। ਪੂਰਨ ਭਗਤ ਸੀ ਬਣਿਆ ਦੁਖੀਆਂ ਦਾ ਸਹਾਰਾ ਸੀ। ਪੂਰਨ ਸਿੰਘ ਭਗਤ ਸੀ ਬਣਿਆ ਦੁਖੀਆਂ ਦਾ ਸਹਾਰਾ ਸੀ। ਦੁੱਖ ਕਿਸੇ ਦਾ ਜਰ ਨਾ ਸਕਦਾ, ਸੋਝੀ ਐਸੀ ਪਾਈ ਸੀ। ਦੁੱਖ ਕਿਸੇ ਦਾ ਜਰ ਨਾ ਸਕਦਾ, ਸੋਝੀ ਐਸੀ ਪਾਈ ਸੀ। ਦੁੱਖ ਝੱਲ ਕੇ ਦਰਦ ਵੰਡਾਉਂਦਾ, ਸਭ ਦਾ ਹੋਇਆ ਸਹਾਈ ਸੀ। ਦੁੱਖ ਝੱਲ ਕੇ ਦਰਦ ਵੰਡਾਉਂਦਾ, ਸਭ ਦਾ ਹੋਇਆ ਸਹਾਈ ਸੀ। ਪਿਆਰਾ ਸਿੰਘ ਅਪਾਹਜ ਅਪਾਹਜ ਹੈ ਸੀ। ਪਿਆਰਾ ਸਿੰਘ ਅਪਾਹਜ ਹੈ ਸੀ, ਰੁਲਦਾ ਪਿਆ ਵਿਚਾਰਾ ਸੀ। ਪੂਰਨ ਸਿੰਘ ਭਗਤ ਸੀ ਬਣਿਆ ਦੁਖੀਆਂ ਦਾ ਸਹਾਰਾ ਸੀ। ਪੂਰਨ ਸਿੰਘ ਭਗਤ ਸੀ ਬਣਿਆ ਦੁਖੀਆਂ ਦਾ ਸਹਾਰਾ ਸੀ। ਪੂਰਨ ਜੈਸਾ ਪੂਰਨ ਹੀ ਜਗ ਤੇ ਹੋਣਾ ਜੀ। ਪੂਰਨ ਸਿੰਘ ਜੈਸਾ ਪੂਰਨ ਹੀ ਜਗ ਤੇ ਹੋਣਾ ਜੀ। ਦੂਜੇ ਲਈ ਕਦੇ ਜੀਵਨ ਆਪਣਾ ਕਦੇ ਨਾ ਨਾ ਲਾਉਣਾ ਜੀ। ਦੂਜੇ ਲਈ ਕਦੇ ਜੀਵਨ ਆਪਣਾ ਕਦੇ ਕਿਸੇ ਨਾਲ ਲਾਉਣਾ ਜੀ। ਢਿੱਲੋਂ ਨਿੱਤ ਕਰੇ ਅਰਦਾਸਾਂ, ਢਿੱਲੋਂ ਨਿੱਤ ਕਰੇ ਅਰਦਾਸਾਂ, ਭਗਤ ਫਿਰ ਆਏ ਦੁਬਾਰਾ ਜੀ। ਭਗਤ ਪੂਰਨ ਸਿੰਘ ਬਣਿਆ ਦੁਖੀਆਂ ਦਾ ਸਹਾਰਾ ਜੀ। ਭਗਤ ਪੂਰਨ ਸਿੰਘ ਬਣਿਆ ਦੁਖੀਆਂ ਦਾ ਸਹਾਰਾ ਜੀ। ਭਗਤ ਪੂਰਨ ਸਿੰਘ ਬਣਿਆ ਦੁਖੀਆਂ ਦਾ ਸਹਾਰਾ ਜੀ।